ਜੀ, ਮੇਰਾ ਨਾਮ ਡਾਕਟਰ ਸ਼ਮਸ਼ੇਰ ਸਿੰਘ, ਪਿੰਡ ਮਾਨਕੀ ਹੈ ਜੀ।
ਕਿਹੜਾ ਪਿੰਡ ਆ?
ਮੈਂ ਵੀ ਕਨੇਡਾ 6 ਸਾਲ ਲਾ ਕੇ ਆਇਆ, 18 ਤੋਂ ਲੈ ਕੇ 24 ਚ ਹੀ ਆਇਆ ਮੈਂ ਹੁਣ। ਪਰ ਇੱਕ ਨਹੀਂ ਅਨੇਕਾਂ ਮਸਲੇ ਇਹੋ ਜਿਹੇ ਮਤਲਬ ਉੱਥੇ ਪੈਦਾ ਹੁੰਦੇ ਨੇਗੇ। ਬੱਚਿਆਂ ਨਾਲ ਜਦੋਂ ਟ੍ਰੈਜਡੀਆਂ ਵਾਪਰਦੀਆਂ ਨੇ ਨਾ, ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਜੀ।
ਪਰਿਵਾਰ ਦਾ ਬਹੁਤ ਬੁਰਾ ਹਾਲ ਆ।
ਬਹੁਤ ਬੁਰੀ ਹਾਲਤ ਹੈ, ਸਾਰਾ ਘਰ-ਬਾਰ ਵੀ ਲੱਗ ਜਾਂਦਾ ਬੰਦੇ ਦਾ, ਤੇ ਜਦੋਂ ਬੱਚਾ ਮਨਾ ਪੱਲੇ ਰਹੇ ਨਾ, ਤੇ ਫਿਰ ਇਦੂੰ ਵੱਡਾ ਕੋਈ ਮੈਨੂੰ ਤਾਂ ਲੱਗਦਾ ਨਹੀਂ ਕੋਈ ਦੁਨੀਆ ਤੇ ਦੁੱਖ ਹੋਊਗਾ।
ਪਰਿਵਾਰ ਕੀ ਮੰਗ ਕਰ ਰਿਹਾ? ਗਰੀਬ ਪਰਿਵਾਰ ਆ ਜੀ।
ਗਰੀਬ ਪਰਿਵਾਰ ਆ ਜੀ, ਸਾਰੀ ਪੜ੍ਹਾਈ ਲਿਖਾਈ ਤੇ ਖਰਚ ਆ ਚੁੱਕਿਆ ਸੀ। ਹੁਣ ਤਾਂ ਕੁੜੀ ਨੇ ਪੀਆਰ ਹੋਣਾ ਸੀ, ਵਰਕ ਪਰਮਿਟ ਹੋਣਾ ਸੀਗਾ ਤੇ ਸਟੱਡੀ ਕੰਪਲੀਟ ਹੋ ਚੁੱਕੀ ਸੀ ਉਹਦੀ, ਤੇ ਕੰਮਕਾਰ ਕਰਦੀ ਸੀ। ਨਾ ਆਉਣ ਦਾ ਰੀਜ਼ਨ ਵੀ ਇਹੀ ਆ, ਨਹੀਂ ਉਹਨੂੰ ਇੱਥੇ ਬੁਲਾ ਰਹੇ ਸੀ, ਕਿਉਂਕਿ ਉੱਥੇ ਉਹ ਕਹਿੰਦੀ ਮੈਂ ਕੰਮ ਛੱਡ ਕੇ ਮੈਨੂੰ ਕੰਮ ਨਹੀਂ ਮਿਲਣਾ ਮੁੜ ਕੇ, ਜੇ ਮੈਂ ਸਾਲ ਉੱਥੇ ਐਕਸਪੀਰੀਅੰਸ ਲਗਾਤਾਰ ਕਰੂੰਗੀ ਮੈਂ ਤਾਂ ਪੀਆਰ ਹੋ ਜਾਊਂਗੀ। ਉਹ ਕੰਮ ਇਸੇ ਬਿਮਾਰੀ ਦੀ ਵਜ੍ਹਾ ਦੇ ਵਿੱਚ ਵੀ ਕੰਮ ਕਰੀ ਗਈ ਆ ਉਹ। ਹਾਂ, ਕਰਜ਼ੇ ਦੀ ਮਾਰ ਕਰਕੇ, ਤੇ ਮੰਨ ਲਓ ਵੀ ਉਹ ਵੀ ਉਹਦਾ ਐਕਸਪੀਰੀਅੰਸ ਡਾਊਨ ਪੈਂਦਾ ਸੀਗਾ, ਮਤਲਬ ਟਾਈਮ ਜ਼ਿਆਦਾ ਪੈਂਦਾ ਸੀਗਾ, ਤੇ ਉਹਦੇ ਕਰਕੇ ਉਹ ਵਿਚਾਰੀ ਕੰਮ ਦਵਾਈ ਖਾ ਕੇ ਕੰਮ ਤੇ ਜਾਂਦੀ ਰਹੀ, ਉਹਦੇ ਕਰਕੇ ਜ਼ਿਆਦਾ ਸਰੀਰ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪੂਰਾ ਮਤਲਬ ਬਾਡੀ ਉਹ ਖਤਮ ਹੋ ਗਈ ਮਤਲਬ।
ਕਰਜ਼ੇ ਦੀ ਮਾਰ ਕਰਕੇ। ਕੀ ਚਾਹੁੰਦੇ ਹੋ ਪਰਿਵਾਰ ਡੈੱਡ ਬੋਡੀ ਦੀ ਮੰਗ ਕਰ ਰਿਹਾ?
ਇਲਾਕਾ ਕੀ ਮੰਗ ਕਰਦਾ? ਇਲਾਕੇ ਤੇ ਇਹੀ ਹੈ ਜੀ, ਇੱਕ ਤਾਂ ਵੀ ਜੇ ਇੱਥੋਂ ਦੀਆਂ ਗੌਰਮੈਂਟਾਂ ਦੀਆਂ ਹਨਾ, ਪਹਿਲੀ ਗੱਲ ਤਾਂ ਜੇ ਵਧੀਆ ਹੋਣ ਹਨਾ, ਸ਼ਾਸਨ ਵਧੀਆ ਹੋਵੇ, ਇੱਥੇ ਨੌਕਰੀਆਂ ਮਿਲਦੀਆਂ ਹੋਣ, ਬੱਚੇ ਆਪਦੇ ਦਿਲ ਦੇ ਟੁਕੜਿਆਂ ਨੂੰ ਕਿਉਂ ਭੇਜਣ ਹਨਾ? ਠੀਕ ਆ, ਸਾਰਿਆਂ ਦੇ ਇਕੱਲੇ ਇਕੱਲੇ ਜਵਾਕ ਨੇ, ਮੇਰਾ ਵੀ ਇੱਕੋ ਹੀ ਬੇਟਾ, ਇਸੇ ਕਰਕੇ ਇੱਥੋਂ ਦੇ ਸਿਸਟਮ ਤੋਂ ਤੰਗ ਆ ਕੇ ਲੋਕ ਉੱਥੇ ਭੇਜਦੇ ਨੇ ਜੀ, ਬਾਹਰ ਭੇਜਿਆ ਵੀ ਇਹੀ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਹਦੀ ਜੋ ਵੀ ਇਹ ਪਰਿਵਾਰ ਕਹਿਣਾ ਚਾਹੁੰਦਾ ਹੈਗਾ, ਉੱਦਾਂ ਮਦਦ ਕਰਨੀ ਚਾਹੀਦੀ ਹੈ।
ਹੈਗੀ ਹੈ, ਕਿਉਂਕਿ ਪਹਿਲੀ ਕਰਜ਼ਾ ਤਾਂ
ਇਹਦੇ ਦੋ ਬੇਟੀਆਂ ਭੇਜੀਆਂ ਨੇ, 30-35 ਲੱਖ ਇੱਕ ਤੇ 30-35 ਲੱਖ ਇੱਕ ਤੇ, 60-70 ਲੱਖ ਰੁਪਏ ਦਾ ਲਾ ਚੁੱਕੇ ਨੇ। ਇਹ ਤਾਂ ਹਜੇ ਤੱਕ ਉਹਦੀ ਦਿਹਾੜੀਆਂ ਕਰ ਕਰਕੇ ਕਰਜ਼ਾ ਲਾਹ ਰਹੇ ਨੇ। ਹਾਂਜੀ।
ਲੱਗਦਾ ਕਿ ਸਰਕਾਰ ਨੂੰ ਘੱਟੋ ਘੱਟ ਮ੍ਰਿਤਕ ਦੇਹ ਤਾਂ ਮੰਗਾਉਣੀ ਚਾਹੀਦੀ।
ਮੰਗਾਉਣੀ ਚਾਹੀਦੀ ਹੈ ਜੀ, ਫ੍ਰੀ ਆਫ ਕਾਸਟ ਚਾਹੀਦੀ ਹੈ ਜੀ ਉਹ। ਇਹੀ ਕਹਿ ਸਾਰੇ ਇਹੀ ਪਿੰਡ ਦੇ, ਸਾਰੇ ਇਲਾਕੇ ਦੇ ਇਹੀ ਮੰਗ ਕਰ ਰਹੇ ਆ ਸਾਰੇ ਅਸੀਂ।
ਮੰਗ ਕਰਦੇ ਆ। ਵੀ
ਇਹਦੀ ਹਾਂ ਮਦਦ ਕੀਤੀ ਜਾਵੇ ਤੇ ਮ੍ਰਿਤਕ ਦੇਹ ਇਹਨਾਂ ਦੇ ਘਰੇ ਪਹੁੰਚਦੀ ਹੋ ਜਾਵੇ ਤਾਂ ਕਿ ਮਾਂ-ਬਾਪ ਆਖਰੀ ਦਰਸ਼ਨ ਕਰ ਸਕਣ ਬੱਚਿਆਂ ਦੇ।
ਇਹਨਾਂ ਦੇ ਸੀ ਬਿਮਾਰ, ਪਰ ਸਰੀਰ ਤੇ ਪਿਲਕਰੇ ਜੇ ਮੰਨ ਲਓ ਛਾਲੇ ਜੇ ਸਰੀਰ ਤੇ ਹੋ ਜਾਂਦੇ ਸੀ। ਦਵਾਈ ਭੇਜਤੀ ਇੱਧਰੋਂ, ਉੱਧਰੋਂ ਟੈਸਟ ਟੁਸਟ ਕਰਾਏ, ਬਸ ਉੱਧਰੋਂ ਦਵਾਈ ਦੇ ਇੱਧਰੋਂ ਭੇਜੀ ਗਏ ਆ। ਕਦੇ ਬਸ ਉਹ ਰੁਕ ਜਾਂਦੀ ਸੀ ਬਿਮਾਰੀ ਖਾਲੀ, ਕੋਈ ਦੂਸਰੀ ਉੱਠ ਖੜਦੀ ਸੀ, ਕਦੇ ਦੂਸਰੀ ਉੱਠਦੀ, ਇੱਕ ਵਾਰੀ ਰੁਕ ਜਾਂਦੀ ਸੀ, ਦੂਸਰੀ ਹੋ ਜਾਂਦੀ ਸੀ। ਕੱਲ੍ਹ ਜੇ ਗੱਲ ਕਰੀ ਆ, ਕੱਲ੍ਹ ਕਹਿੰਦੀ ਵੀ ਠੀਕ ਆ, ਕਹਿੰਦੀ ਮੈਂ ਸਹੀ ਆ ਪਾਪਾ, ਕਹਿੰਦੀ ਮੈਂ ਦੇਖੋ ਤਾਂ ਮੈਂ ਕਿਹਾ ਵੀ ਤੁਰ ਕੇ ਦਿਖਾ, ਇਹਨੇ ਤੁਰ ਕੇ ਦਿਖਾਇਆ, ਕਹਿੰਦੀ ਪਾਪਾ ਮੈਂ ਠੀਕ ਆ। ਇਹਦਾ ਬਸ ਸਵੇਰੇ ਪਤਾ ਲੱਗਿਆ ਬਸ ਵੀ ਭਾਈ ਜਮੀ ਵੀ
ਕੌਣ ਆ ਨਾਲ ਉਹਦੇ?
ਉਹਨਾਂ ਮੇਰੀ ਸਿਸਟਰ ਵੱਡੀ ਨਾਲ ਗਈ, ਉਦੋਂ ਪਹਿਲਾਂ ਗਈ ਸੀ।
ਕਹਿੰਦੇ ਕੁੜੀ ਦੇ ਸੁਪਨੇ ਸੀ।
ਕਾਫੀ ਜ਼ਿਆਦਾ ਸੁਪਨਾ ਹੈ।
ਹਾਂ, ਘਰ ਦੀ ਜ਼ਿਆਦਾ ਵੀ ਮਾਂ ਬਾਪ ਨੇ ਹੁਣ ਇੰਨੇ ਪੈਸੇ ਲਾ ਕੇ ਤੋਰੀ ਦੀ, ਹੁਣ ਕੁੜੀ ਦੇ ਸੁਪਨੇ ਕਰਕੇ ਬਿਮਾਰ ਅਸੀਂ ਕਿਹਾ ਸੀ ਵੀ ਆ ਜਾ, ਆਉਂਦੀ ਨਹੀਂ ਸੀ। ਕਹਿੰਦੀ ਵੀ ਇੰਨੇ ਪਾਪਾ ਇੰਨੇ ਪੈਸੇ ਲਾਏ ਨਹੀਂ, ਵੀ ਉਹ ਤਾਂ ਆਪਾਂ ਤਾਂ ਬਰਬਾਦ ਹੋ ਜਾਵਾਂਗੇ, ਕਾਸੇ ਜੋਗੇ ਨਹੀਂ ਹੈਗੇ, ਵੀ ਕੀ ਕਰਾਂਗੇ, ਇੰਨੇ ਪੈਸੇ ਲਾਏ ਨਹੀਂ, ਵੀ ਕਰਜ਼ਾ ਨਹੀਂ ਪੁੱਤਾਂ ਨੂੰ ਮੁੜਨਾ, ਇਹਦੇ ਕਰਕੇ ਆਉਂਦੇ ਨਹੀਂ ਸੀ ਇੱਥੇ।
ਤੱਕ ਵੱਡਾ ਘਾਟਾ ਪਰਿਵਾਰ ਦਾ ਤੋਂ ਬੁਰਾ ਹਾਲ ਆ।
ਬੁਰਾ ਹਾਲ ਆ ਜੀ, ਮਾਂ ਦਾ ਬਹੁਤ ਸਾਹ ਦਾ ਬੁਰਾ ਹਾਲ ਆ ਜੀ। ਉਹ ਕੀ ਬੁਰਾ ਹਾਲ ਕੀ ਆ, ਹੁਣ 20, 22, 21 ਸਾਲ ਦੀ ਕੁੜੀ ਆ ਜੀ ਉਦੋਂ ਹੁਣ ਕੇ।
ਕੀ ਮੰਗ ਕਰਦਾ ਇਲਾਕਾ ਪਰਿਵਾਰ ਦੀ?
ਬਾਕੀ ਅਸੀਂ ਤਾਂ ਇਹ ਕਹਿੰਦੇ ਵੀ ਭਾਈ ਗਰੀਬ ਪਰਿਵਾਰ ਆ, ਮਦਦ ਕਰੀ ਜਾਵੇ, ਉੱਧਰੋਂ ਮੰਗਾਈ ਜਾਵੇ, ਡੈੱਡ ਬੋਡੀ ਮੰਗਾਈ ਜਾਵੇ। ਚਲੋ ਆਪਣੇ ਘਰ ਵਿਹਾਰ ਨੇ ਜਿਹੜੇ ਉਹ ਆਪਣੇ ਮਾਂ ਬਾਪ ਆਪ ਕਰ ਲਏ, ਮਾਂ ਮੂੰਹ ਦੇਖ ਲਏ।
ਪਰ ਪਰਿਵਾਰ ਦੀ ਹਾਲਤ ਮਾਲੀ ਕਿਹੋ ਜਿਹੀ ਹੈ?
ਮਾਂ ਸਾਡੀ ਠੀਕ ਹੈ ਜੀ, ਬਸ ਦਿਹਾੜੀ ਦੱਪੇ ਵਾਲੇ ਆ ਜੀ ਕਰਨ ਵਾਲੇ, ਦਿਹਾੜੀ ਦੱਪਾ ਕਰਕੇ ਤੋਰੀ ਜੀ। ਅਜੇ ਤੱਕ ਉਹ ਕਰਜ਼ਾ ਨਹੀਂ ਲਿਆ ਜਿਹੜਾ ਚਾਰ ਕੇ ਤੋਰਿਆ ਗਿਆ ਜੀ।
ਹਾਲੇ ਤੱਕ ਕਰਜ਼ਾ ਉਵੇਂ ਦਾ ਉਵੇਂ ਆ।
ਉਵੇਂ ਹੀ ਪਿਆ ਗਾ, ਮੋੜਦੇ ਹੁਣ ਉਹੀ ਮੋੜਦੀਆਂ ਸੀ ਵਿਚਾਰੀਆਂ ਕੰਮ ਕਰ ਕਰਕੇ। ਹੁਣ ਬਿਮਾਰੀ 'ਚ ਰੁੱਝੀ ਆ, 4-5 ਮਹੀਨੇ ਹੋ ਗਏ, ਹੁਣ ਤੱਕ ਕੋਈ ਪੈਸਾ ਨਹੀਂ ਸੀ ਭੇਜਿਆ, ਉੱਧਰ ਹੀ ਲੱਗੀ ਜਾਂਦੇ ਸੀ ਬਿਮਾਰੀਆਂ 'ਚ, ਇੱਧਰੋਂ ਜਾਂਦੇ ਸੀ।
ਮਤਲਬ ਚਾਹੇ ਸਰਕਾਰ ਨੂੰ ਇੱਧਰ ਡੈੱਡ ਬੋਡੀ ਭੇਜੀ।
ਹਾਂ, ਡੈੱਡ ਬੋਡੀ ਭੇਜੀ ਹੈ ਜੀ।
ਕਦੋਂ ਪਤਾ ਲੱਗਿਆ ਜੀ, ਜਦੋਂ ਫੋਨ ਆਇਆ ਕੱਲ ਕਿਹਨੇ ਗੱਲ ਹੋਈ ਹੈ ਤੁਹਾਡੀ? ਗੱਲ ਹੋਈ ਹੈ ਜੀ?
ਹੋਰ ਕੇ ਦੱਸ।
ਕੱਲ ਜੀ ਮੇਰੀ ਬੇਟੀ ਨਾਲ ਗੱਲ ਹੋਈ ਸੀ, ਉਹ ਕਹਿੰਦੀ ਮੈਂ ਠੀਕ ਠਾਕ ਆ ਜੀ। ਮੈਂ ਉਹਦੇ ਨਾਲ ਸਾਰਾ ਕੁਝ ਦੇਖਿਆ ਜੀ, ਲੱਤਾਂ ਵੀ ਦੇਖੀਆਂ, ਬਾਹਾਂ ਵੀ ਦੇਖਿਆ, ਮੂੰਹ ਵੀ ਦੇਖਿਆ, ਸਾਰਾ ਜਮਾ ਠੀਕ ਸੀ, ਤੁਰ ਕੇ ਵੀ ਦੇਖਿਆ ਜੀ। ਰਾਤੋਂ ਰਾਤ ਪਤਾ ਨਹੀਂ ਕੀ ਹੋ ਗਿਆ ਜੀ, ਇਹ ਨਹੀਂ ਹੁਣ ਪਤਾ ਜੀ ਉਹ ਕੀ ਹੋਇਆ। ਤੇ ਜਦ ਬਹੁਤ ਤੂੰ ਤਾਂ ਠੀਕ ਠਾਕ ਸੀ ਜੀ ਬਹੁਤ।
ਫਿੰਸੀਆਂ ਹੋਈਆਂ ਜੀ?
ਪੈਨਸ਼ਨ ਦੇ
ਫਿੰਸੀਆਂ ਵਗੈਰਾ?
ਬੱਚਿਆਂ ਸੀ ਜੀ, ਹੱਥ ਅਕੜੇਵਾ ਹੁੰਦਾ ਸੀਗਾ, ਬਾਂਹ ਸੁੱਜ ਜਾਂਦੇ ਸੀਗੇ, ਇੱਥੇ ਜੋੜਾਂ 'ਚ ਦਰਦ ਹੁੰਦਾ ਸੀ, ਸਾਰੇ ਸੁੱਜੇ ਪਏ ਸੀਗੇ ਜਦੋਂ ਫੋਟੋ ਤੇ ਦੇਖਿਆ ਸੀ।
ਪਹਿਲਾਂ ਤਾਂ ਠੀਕ ਸੀ ਜੀ ਬੇਟੀ?
ਹਾਂਜੀ, ਪਹਿਲਾਂ ਠੀਕ ਸੀ, ਹੁਣ ਵਾਲ ਝੜਨ ਲੱਗ ਗਏ ਸੀਗੇ ਜੀ। ਪਹਿਲਾਂ ਜਦੋਂ ਸ਼ੁਰੂ ਤੋਂ ਬਾਅਦ ਤੇ ਬਿਮਾਰੀ ਤੋਂ ਫਿਰ ਲੱਤਾਂ ਤੇ ਲੱਤਾਂ ਫੈਂਸੀਆਂ ਤੇ ਧੱਫੜ ਬਣ ਗਏ ਸੀਗੇ, ਸਾਰਾ ਕੁਛ ਤੇ ਜਾਣੀ ਕਿ ਇੱਕ ਬਿਮਾਰੀ 'ਚ ਦਵਾਈ ਭੇਜਦੀ, ਦੂਜੀ ਬਿਮਾਰੀ ਉੱਠ ਖੜਦੀ ਸੀ, ਪਤਾ ਨਹੀਂ ਜੀ ਕੀ ਘਾਲ ਲੈ ਕੇ ਬਹਿ ਗਿਆ ਮੂਤਰ ਜਾ ਕੇ।
ਕਹਿੰਦੇ ਮਿਲ ਕੇ ਆਏ ਹੋ ਤੁਸੀਂ ਕੰਮ ਤੇ ਲੱਗਦੇ ਤਾਂ ਉਹਨੇ ਹਟਾਤਾ ਸੀ ਕੰਮ ਤੋਂ?
ਹਾਂਜੀ, ਉਹਨਾਂ ਨੇ ਕੰਮ ਤੋਂ ਵੀ ਹਟਾਤਾ ਸੀਗਾ ਜੀ, ਉਹਨਾਂ ਨੇ ਕੰਮ ਤੋਂ ਹਟਾਤਾ ਸੀ ਉਹਨਾਂ ਨੇ।
ਤੁਸੀਂ ਗਏ ਸੀ?
ਤੁਸੀਂ ਗਏ ਸੀਗੇ?
ਹਾਂਜੀ, ਅਸੀਂ ਗਏ ਸੀ, ਅਸੀਂ ਲਾ ਕੇ ਆਏ ਜੀ, 2 ਮਹੀਨੇ ਲਾ ਕੇ ਆਏ ਸੀ।
ਫਿਰ ਤੁਸੀਂ ਕੰਮ ਕਰਨਾ ਚਾਹਿਆ?
ਨਹੀਂ, ਕੰਮ ਨਹੀਂ ਜੀ ਕਰ ਦਿੱਤਾ ਜਵਾਕਾਂ ਨੇ ਜੀ, ਕੰਮ ਨਹੀਂ ਕਰਨ।
ਬੇਟੀ ਨੇ ਕਰਨ ਦਿੱਤਾ ਨਾ?
ਹਾਂਜੀ।
ਬੇਟੀ ਨੇ ਨਹੀਂ ਕਰਨ ਦਿੱਤਾ?
ਨਹੀਂ ਜੀ, ਨਹੀਂ, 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 ਨਹੀਂ ਜੀ।
ਕੀ ਕਹਿੰਦੀ?
ਹੁਣ ਕਹਿੰਦੇ ਵੀ 2 ਮਹੀਨੇ ਆਏ।
ਕਹਿੰਦੇ ਬਹਿ ਕੇ ਐਸ਼ ਕਰਾਉਣੀ ਹੈ ਪਿਤਾ ਨੂੰ।
ਉਹ ਫਿਰ ਸਾਦਾ ਆਏ ਆਰਾਮ ਕਰੋ।
ਹੁਣ ਮਾਂ ਬਾਪ ਨੂੰ ਐਸ਼ ਕਰਾਉਣੀ ਹੈ ਬਹੁਤ ਸੁਪਨੇ ਤੇ ਕਹਿੰਦੇ ਸਕੂਲ ਖੋਲਣਾ ਸੀ।
ਬਹੁਤ ਵੱਡੇ ਵੱਡੇ ਸੁਪਨੇ ਦਵਾਏ ਸੀ, ਕਹਿੰਦੀ ਸੀ ਡੈਡੀ ਮੈਨੂੰ ਪੀਆਰ ਹੋ ਗਈ, ਮੈਂ ਤੈਨੂੰ ਕਹਿੰਦੀ ਆਪਾਂ ਬੇਟੀ ਵੱਡੀ ਦੀਦੀ ਦਾ ਵਿਆਹ ਕਰਕੇ ਮੈਂ ਤੁਹਾਨੂੰ ਨਾਲ ਹੀ ਰੱਖੂ, ਆਪਾਂ ਸਾਰੇ ਘੁਮਾਵਾਂ ਫਿਰਾਂਗੇ, ਕਹਿੰਦੀ ਸਾਰਾ ਕੁਝ ਕਰਦੀ ਸੀ ਜੀ।
ਐ ਨਹੀਂ ਪਤਾ ਸੀ ਸਾਰਾ ਕੁਝ ਵਿੱਚ ਹੀ ਰਹਿ ਜਾਣਾ, ਮੇਰੇ ਵਿੱਚ ਹੀ ਰਹਿ ਗਿਆ ਸਾਰਾ ਕੁਝ। ਮੈਨੂੰ ਜਦੋਂ ਕਹਿੰਦੇ ਡੈਡੀ, ਜਦੋਂ ਮੈਨੂੰ ਹੌਸਲਾ ਰੱਖ, ਤੂੰ ਫਿਕਰ ਨਾ ਕਰਿਆ ਕਰ, ਮੈਂ ਚੱਲ ਠੀਕ ਠਾਕ ਆ, ਚਾਹੇ ਪਤਾ ਨਹੀਂ ਕਿਵੇਂ ਬਿਮਾਰ ਸੀ ਉਹਦਾ। ਪਰ ਉਹਨੇ ਮੈਨੂੰ ਕਦੇ ਨਹੀਂ ਸੀ ਦੱਸਿਆ ਕਿ ਡੈਡੀ ਮੈਂ ਇੱਥੇ ਬਿਮਾਰ ਆ ਜਾਂ ਕੁਛ ਵੀ ਆ, ਕੁਛ ਵੀ ਨਹੀਂ ਉਹਨੂੰ ਦੱਸਿਆ।
ਕਹਿੰਦੇ ਆਈ ਵੀ ਨਹੀਂ ਇੱਧਰ ਕਿਹਾ
ਮੇਰੇ ਕੋਲ ਤਾਂ ਨਾਰਮਲ ਨਾਲ ਹੋ ਕੇ ਦਿਖਾਉਂਦੀ ਸੀ। ਇਹ ਨਹੀਂ ਪਤਾ ਕੱਲ ਜਿਹੜਾ ਮੇਰੇ ਸਾਹਮਣੇ ਆਈ ਹੈ ਵੀ ਦੁੱਖ ਕੈੜੀ ਹੋ ਕੇ ਆਈ ਆ, ਪਤਾ ਨਹੀਂ ਕਿਵੇਂ, ਇਹ ਨਹੀਂ ਮੈਨੂੰ ਪਤਾ ਨਹੀਂ ਸਾਰਾ ਕੁਝ ਜਿਹੜਾ ਕਰਦਾ।
ਕਿਹਾ
ਕੱਲ ਗੱਲ ਕਰੀ ਸੀ, ਠੀਕ ਠਾਕ ਸੀ ਕੱਲ ਤੋਂ ਗੱਲ ਕਰੀ ਹੈ?
ਅੱਜ ਕੱਲ ਗੱਲ ਠੀਕ ਠਾਕ ਸੀ, ਮੋਟੇ ਮੈਂ ਸਾਰਾ ਕੁਝ ਦੇਖਿਆ ਸੀ, ਸਾਰਾ ਕੁਝ ਸਹੀ ਠੀਕ ਠਾਕ ਸੀਗਾ ਜੀ, ਵਧੀਆ।
ਤੇ ਜਦ ਤੇ ਮਿਲ ਕੇ ਉਦੋਂ ਦੀ ਉੱਤਰ ਗਈ ਦੀ ਹੈ ਜੀ।
ਅੱਜ ਚ ਮਗਰੋਂ ਤੋਂ ਬਾਅਦ ਚ ਤਾਂ ਫੋਨ ਆਇਆ ਜੀ, ਫੇਰ ਪਤਾ ਲੱਗਾ ਜੀ ਸਾਡੀ ਵੱਡੀ ਬੇਟੀ ਤੇ ਆਈ, ਮੇਰੇ ਬੇਟੇ ਨੂੰ ਫੋਨ ਆਇਆ।
ਕੀ ਕੀ ਕਹੋਗੇ, ਲੋਕ ਆਪਣੇ ਜਾਨ ਦੇ ਟੁਕੜੇ ਬਾਹਰ ਭੇਜਦੇ ਨੇ ਜੀ, ਕੀ ਕਰਨ
ਭੇਜਣਾ ਤਾਂ ਜੀ ਨਹੀਂ ਕਰਦਾ ਜਾ ਕੁਛ ਦੇਖਣ ਵਾਸਤੇ।
ਮਾਂ ਬਾਪ ਔਰ
30 35 ਲੱਖ ਰੁਪਏ ਲਾ ਚੁੱਕੇ ਜੀ, ਸਾਰੀ ਪੜ੍ਹਾਈ ਮੁਕੰਮਲ ਹੋ ਗਈ ਸੀ ਦੀ।
ਇਹ ਰੇਸ 'ਚ ਕੋਈ ਫਾਇਦਾ ਨਹੀਂ ਜੀ ਭੇਜਣਾ। ਮੈਂ ਤਾਂ ਕਹਿਣਾ ਲੋਕ ਆਪਦੇ ਜਵਾਕਾਂ ਨੂੰ ਬਾਹਰ ਨਾ ਭੇਜੋ, ਕੋਈ ਵੀ ਕੋਈ ਫਾਇਦਾ ਨਹੀਂ ਹੈਗਾ, ਸਮਝਦੇ ਤੇ ਨਾ। 35-40 ਲੱਖ ਰੁਪਇਆ ਲਾ ਕੇ ਭੇਜੀ ਸੀਗੀ, ਸਾਰੇ ਲੋਕਡਾਊਨ 'ਚ ਭੇਜੀ ਸੀ, ਇੰਨਾ ਪੈਸਾ ਲੱਗਾ, 40 ਲੱਖ ਰੁਪਇਆ ਲਾ ਕੇ ਭੇਜੀ ਸੀ।
ਕਹਿੰਦੇ ਹਾਲੇ ਤਾਂ ਕਰਜ਼ਾ ਹੀ ਤਾਰ ਰਹੇ ਹੋ ਤੁਸੀਂ ਤਾਂ।
ਉਹ ਕਰਜ਼ੇ ਤਾਰਿਆ,
ਹਾਂਜੀ,
ਕਰਜ਼ੇ ਲਾ ਰਹੇ ਹਾਂ।
ਕਰਜ਼ੇ ਤਾਰ ਰਿਹਾ।
ਕਰਜ਼ਾ ਤਾਰ ਰਹੇ ਹੋ ਨਾ।
ਕਰਜ਼ੇ ਦੇ ਵਿਆਜ ਪਈ ਜਾਂਦਾ ਜੀ। ਕੀ ਮੰਗ ਕਰਦੇ ਹੋ ਹੁਣ, ਕੀ ਮੰਗ ਕਰਦੇ?
ਤੇ ਲ-
ਮੈਂ ਸਰਕਾਰ ਤੋਂ ਮੰਗ ਕਰਦਾ ਜੀ, ਮੇਰੀ ਬੇਟੀ ਇੱਧਰ ਭੇਜੀ ਜਾਵੇ, ਅਸੀਂ ਉਹਨੂੰ ਸੰਸਕਾਰ ਆਪਦੇ ਹੱਥਾਂ ਨਾਲ ਕਰੀਏ, ਉਹਦੀ ਮੂੰਹ ਦੇਖ ਸਕੀਏ।
ਮਾਂ ਦਾ ਵੀ ਬੁਰਾ ਹਾਲ ਰੋ ਰੋ ਕੇ ਵੀ ਇਹੀ ਚਾਹੁੰਦੇ।